ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI. ਖਰੜ ਸਦਰ ਪੁਲਿਸ ਏਰੀਏ ਦੇ ਵਿੱਚੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇੱਕ ਵਿਅਕਤੀ ਦਾ ਐਨਕਾਊਂਟਰ ਕੀਤਾ ਗਿਆ ਹੈ, ਜਿਸ ਦੀ ਪਹਿਚਾਣ ਲੁਧਿਆਣਾ ਨਿਵਾਸੀ ਵਜੋਂ ਹੋਈ ਹੈ। ਇਸ ਮੌਕੇ SP 1 Rajinder Singh ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੁਝ ਦਿਨ ਪਹਿਲਾਂ ਇਹਨਾਂ ਚਾਰ ਵਿਅਕਤੀਆਂ ਨੇ ਇੱਕ ਵਿਅਕਤੀ ਦੀ ਕੁੱਟਮਾਰ ਕਰਕੇ ਇਸ ਦੇ ਕੋਲੋਂ ਗੱਡੀ ਖੋਹੀ ਸੀ, ਜਿਹਦੇ ਵਿੱਚ ਤਿੰਨ ਵਿਅਕਤੀਆਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿੱਤਾ ਗਿਆ ਸੀ ਅਤੇ ਅੱਜ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਇਹ ਵਿਅਕਤੀ ਤੋਂ ਚੌਥਾ ਆਰੋਪੀ ਹੈ ਕਿ ਇਹ ਖਰੜ ਇਲਾਕੇ ਦੇ ਵਿੱਚ ਆਇਆ ਹੋਇਆ ਅਤੇ ਜਦੋਂ ਪੁਲਿਸ ਨੂੰ ਦੇਖਿਆ ਤਾਂ ਇਸਨੇ ਪੁਲਿਸ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਵੱਲੋਂ ਵੀ ਗੋਲੀ ਚਲਾਈ ਗਈ, ਜਿਸ ਦੇ ਵਿੱਚ ਕਰਕੇ ਇਸ ਦੇ ਗੋਲੀ ਲੱਤ ਤੇ ਵੱਜੀ। ਕੀ ਕਹਿਣਾ ਹੈ ਪੁਲਿਸ ਦੇ SP ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਜਿਵੇਂ ਕਿ ਤੁਹਾਨੂੰ ਪਤਾ ਹੈ, 17 ਅਗਸਤ ਨੂੰ ਜਿਹੜੀ ਲਾਂਡਰਾਂ ਸਰਹੰਦ ਰੋਡ ਹੈ, ਇਹਦੇ ਤੇ ਸੀਜੀਸੀ ਝੰਜੇੜੀ ਦੇ ਜਿਹੜੇ ਦੋ EMPLOYEE
ਹਾਂਜੀ ਹਾਂਜੀ।
ਤਾਰਾ ਸਿੰਘ ਤੇ ਤੁਸ਼ਾਰ ਸ਼ਰਮਾ, ਇਹ ਰਾਤ ਨੂੰ ਕਰੀਬ 10 ਵਜੇ ਸੀਜੀਸੀ ਝੰਜੇੜੀ ਜਾ ਰਹੇ ਸੀਗੇ, ਤਾਂ ਇਹਨਾਂ ਨੂੰ ਚਾਰ ਜਿਹੜੇ ਨਾਮਲੂਮ ਵਿਅਕਤੀ ਹੈ, ਉਹਨਾਂ ਕੋਲ ਅਸਲਾ ਸੀਗਾ, ਵੈਪਨ ਸੀਗਾ, ਉਹਨਾਂ ਨੇ ਇਹਨਾਂ ਨੂੰ ਘੇਰ ਲਿਆ ਤੇ ਜਿਹੜੇ ਚਾਰ ਨਾਮਲੂਮ ਵਿਅਕਤੀ ਸੀਗੇ, ਇਹ ਸਵਿਫਟ ਡਿਜ਼ਾਇਰ ਗੱਡੀ ਤੇ ਆਏ ਸੀਗੇ।
ਕੋਈ ਨਹੀਂ, ਪਰਾਂ ਨੂੰ ਕਰ।
ਉਹਨਾਂ ਨੇ ਇਹਨਾਂ ਦੋਨਾਂ ਵਿਅਕਤੀਆਂ ਤੋਂ ਇਹਨਾਂ ਦੀ i20 ਗੱਡੀ, ਇਹਨਾਂ ਨੂੰ ਕੁੱਟਮਾਰ ਕਰਕੇ ਤੇ ਵੈਪਨ ਦਿਖਾ ਕੇ ਇਹਨਾਂ ਦੀ ਗੱਡੀ ਖੋਹ ਲਈ ਸੀਗੀ। ਇਸ ਮਾਮਲੇ ਦੇ ਵਿੱਚ ਅਸੀਂ 260 ਨੰਬਰ ਮੁਕੱਦਮਾ 304 ਤੇ 309 BNS ਦੇ ਵਿੱਚ ਥਾਣਾ ਸਦਰ ਜਿਹੜਾ ਖਰੜ ਦੇ ਵਿੱਚ ਦਰਜ ਕਰ ਲਿਆ ਸੀ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ, ਕਿਉਂਕਿ ਇਹ ਰਾਤ ਨੂੰ ਬੜਾ ਵੱਡਾ ਇਨਸੀਡੈਂਟ ਹੋਇਆ ਸੀ ਤੇ ਗੱਡੀ ਖੋਹ ਕੇ ਲੈ ਗਏ ਸੀ, ਸਾਡੇ SSP ਮਾਨਯੋਗ ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਸਾਡੇ SP rural Shri Manpreet Singh, SP operation Talwinder Singh, ਸਾਡੇ DSP ਖਰੜ ਕਰਨ ਸੰਧੂ, DSP ਸਾਡੇ ਡੀ ਜਤਿੰਦਰ ਚੌਹਾਨ ਤੇ ਨਾਲ ਉਹਦੇ ਸਾਡੇ ਜਿਹੜੇ ਐਂਟੀ ਸਨੈਚਿੰਗ ਸਟਾਫ ਦੇ ਇੰਸਪੈਕਟਰ ਗੱਬਰ ਸਿੰਘ ਹੈ, ਸਾਡੇ ਇੰਚਾਰਜ CIA inspector Kharar inspector Harminder Singh ਹੈ ਇੰਚਾਰਜ CIA ਖਰੜ ਦੇ, ਤੇ SHO ਸਦਰ ਖਰੜ ਦੇ SHO ਜਿਹੜੇ ਇੰਸਪੈਕਟਰ ਹਰਮਿੰਦਰ ਆਪਣੇ ਅਮਰਿੰਦਰ ਸਿੰਘ ਹੈ।
ਰੁਕ ਜਾ ਯਾਰ।
ਇਹ ਸਾਰਿਆਂ ਦੀਆਂ ਟੀਮਾਂ ਬਣਾ ਕੇ ਵੱਖ-ਵੱਖ ਟੀਮਾਂ ਬਣੀਆਂ ਸੀਗੀਆਂ। ਤਾਂ ਇਹਨਾਂ ਟੀਮਾਂ ਨੂੰ ਕੱਲ੍ਹ ਜੋ ਵੱਡੀ ਸਫਲਤਾ ਮਿਲੀ, ਜਦੋਂ ਇੰਸਪੈਕਟਰ ਗੱਬਰ ਸਿੰਘ ਦੀ ਟੀਮ ਵੱਲੋਂ ਇਸ ਮਾਮਲੇ ਦੇ ਵਿੱਚ ਜਿਹੜਾ ਦੋਸ਼ੀਆਂ ਦੀ ਸ਼ਨਾਖਤ ਕੀਤੀ ਗਈ ਤੇ ਤਿੰਨ ਦੋਸ਼ੀ ਜਿਹੜੇ ਪ੍ਰਗਟ ਸਿੰਘ, ਇੱਕ ਤਰਨਜੀਤ ਸਿੰਘ ਸੋਨੀ ਤੇ ਇੱਕ ਤੀਸਰਾ ਦੋਸ਼ੀ, ਇਹਨਾਂ ਨੂੰ ਮਲੇਰਕੋਟਲੇ ਜ਼ਿਲ੍ਹੇ ਦੇ ਏਰੀਏ ਦੇ ਵਿੱਚੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਵਿੱਚੋਂ ਇਹਨਾਂ ਤੋਂ ਵਾਰਦਾਤ ਦੇ ਵਿੱਚ ਵਰਤੀ ਜਿਹੜੀ ਇਹਨਾਂ ਨੇ i20 ਗੱਡੀ ਖੋਹੀ ਸੀ ਤੇ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਸਵਿਫਟ ਡਿਜ਼ਾਇਰ ਗੱਡੀ ਰਿਕਵਰ ਕਰ ਲਈ ਸੀ। ਇਸ ਦੇ ਵਿੱਚ ਅਸੀਂ ਜਿਹੜਾ ਚੌਥਾ ਦੋਸ਼ੀ ਹੈ ਭੁਪਿੰਦਰ ਸਿੰਘ, ਉਹਦੀ ਪਛਾਣ ਕਰ ਲਈ ਸੀਗੀ, ਉਹਨੂੰ ਨਾਮਜ਼ਦ ਕੀਤਾ ਗਿਆ ਸੀ। ਭੁਪਿੰਦਰ ਸਿੰਘ ਨੂੰ ਅੱਜ ਜਦੋਂ ਸਾਡੀ ਪੁਲਿਸ ਪਾਰਟੀ ਨੇ, ਇੰਸਪੈਕਟਰ ਗੱਬਰ ਸਿੰਘ ਦੀ ਟੀਮ ਨੇ ਇਹਨੂੰ ਸਦਰ ਖਰੜ ਦੇ ਏਰੀਏ ਦੇ ਵਿੱਚ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨੂੰ ਇਸ਼ਾਰਾ ਕੀਤਾ ਗਿਆ, ਤਾਂ ਉਹਨੇ ਪਹਿਲਾਂ ਆਪਣਾ ਮੋਟਰਸਾਈਕਲ ਭਜਾ ਲਿਆ ਤੇ ਇੱਥੇ ਆ ਕੇ ਇਸ ਪੁਆਇੰਟ ਤੇ ਆ ਕੇ ਉਹਦਾ ਮੋਟਰਸਾਈਕਲ ਸਲਿੱਪ ਹੋਇਆ ਤੇ ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ।
ਪਹਿਲਾ ਫਾਇਰ ਜਿਹੜਾ ਸਾਡੀ ਪੁਲਿਸ, ਸਾਡੇ ਇੰਸਪੈਕਟਰ ਗੱਬਰ ਸਿੰਘ ਦੀ ਉਹਨਾਂ ਦੀ ਸਕਾਰਪੀਓ ਗੱਡੀ ਦੇ ਵਿੱਚ ਲੱਗਿਆ ਤੇ ਦੂਸਰਾ ਫਾਇਰ ਉਹ ਫਿਰ ਉਹਦੇ ਦੋਸ਼ੀ ਵੱਲੋਂ ਕੀਤਾ ਗਿਆ। ਇੰਸਪੈਕਟਰ ਗੱਬਰ ਸਿੰਘ ਵੱਲੋਂ ਪਹਿਲਾਂ ਦੋਸ਼ੀ ਨੂੰ ਸਰੈਂਡਰ ਕਰਨ ਦੀ ਡਾਇਰੈਕਸ਼ਨ ਦਿੱਤੀ ਗਈ, ਪਰ ਉਸ ਤੋਂ ਬਾਅਦ ਜਦੋਂ ਉਹ ਨਹੀਂ ਮੰਨਿਆ ਤਾਂ ਉਹਨਾਂ ਵੱਲੋਂ ਸੈਲਫ ਡਿਫੈਂਸ ਦੇ ਵਿੱਚ ਇੱਕ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਦੋਸ਼ੀ ਭੁਪਿੰਦਰ ਸਿੰਘ ਹੈ, ਉਹਦੇ ਰਾਈਟ ਲੈਗ ਦੇ ਵਿੱਚ ਫਾਇਰ ਆਰਮ ਇੰਜਰੀ ਹੋਈ ਹੈ। ਮੌਕੇ ਤੇ ਅਸੀਂ ਜਿਹੜਾ ਇਮੀਡੀਏਟ ਐਂਬੂਲੈਂਸ ਮੰਗਾ ਕੇ ਉਹਨੂੰ ਹਸਪੀਟਲ ਦੇ ਵਿੱਚ ਸ਼ਿਫਟ ਕਰਤਾ ਹੈ ਤੇ ਸਾਨੂੰ ਇੱਥੋਂ ਮੌਕੇ ਤੋਂ ਇੱਕ 32 ਬੋਰ ਦਾ ਵੈਪਨ, ਇੱਕ ਜਿਹੜਾ ਮੋਟਰਸਾਈਕਲ ਰਿਕਵਰ ਹੋਇਆ ਤੇ ਕੁਝ ਜਿਹੜਾ ਨਸ਼ੀਲਾ ਪਦਾਰਥ ਜਾਪਦਾ ਉਹ ਵੀ ਸਾਨੂੰ ਮੌਕੇ ਤੇ ਮਿਲਿਆ।
ਇਸ ਇਹਦੇ ਪਹਿਲਾਂ ਵੀ ਕੋਈ ਪਰਚੇ ਹੋਏ ਵੇ ਆ ਜੀ?
ਕਿਹੜੇ ਗਰੁੱਪ ਨਾਲ ਸੰਬੰਧ ਰੱਖਦਾ ਜੀ ਜਿਹੜਾ ਗੈਂਗਸਟਰ?
ਜਿਹੜੇ ਇਹ ਚਾਰੇ ਦੋਸ਼ੀ ਨੇ, ਇਹਨਾਂ ਦੇ ਚਾਰਾਂ ਦੇ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਪਹਿਲਾਂ ਦਰਜ ਹੈ ਵੱਖ-ਵੱਖ ਥਾਣਿਆਂ ਦੇ ਵਿੱਚ। ਬਾਕੀ ਅਸੀਂ ਇਹਨਾਂ ਦਾ ਹੁਣ ਰਿਮਾਂਡ ਹਾਸਲ ਕਰਕੇ ਥੋਰੋਲੀ ਇਨਵੈਸਟੀਗੇਟ ਕਰਾਂਗੇ।
ਕਿਸੇ ਗਰੁੱਪ ਨਾਲ ਵੀ ਜਾਂ ਕਿਸੇ ਗਰੁੱਪ ਨਾਲ ਜੀ?
ਇਹ ਰਹਿਣੇ ਵਾਲਾ ਕਿੱਥੇ ਦਾ ਜੀ?
ਜਿਹੜਾ ਇਹ ਭੁਪਿੰਦਰ ਸਿੰਘ ਹੈ, ਲੁਧਿਆਣੇ ਦਾ ਰਹਿਣ ਵਾਲਾ, ਜਿਹੜੇ ਦੇ ਬਾਕੀ ਸਾਥੀ ਹੈ ਉਹ ਲੁਧਿਆਣੇ ਦੇ, ਆਪਣਾ ਜ਼ਿਲ੍ਹਾ ਮਲੇਰਕੋਟਲੇ ਦੇ ਰਹਿਣ।
ਹੋਰ ਵੀ।